ਮਸ਼ਹੂਰ ਕਲਾਕਾਰ ਦੀ ਗੱਡੀ ਦਾ ਕੱਟਿਆ ਗਿਆ ਨਜਾਇਜ਼ ਚਲਾਨ, ਜਿਸ ਦੇ ਉੱਤੇ ਸਵਾਲੀਆ ਨਿਸ਼ਾਨ। ਬਹੁਤ ਸਾਰੇ ਲੋਕ ਵੀ ਆਏ ਸਾਹਮਣੇ, ਜਿਨ੍ਹਾਂ ਦਾ ਕਹਿਣਾ ਹੈ ਕਿ ਭਿੱਖੀਵਿੰਡ ਦੀ ਪੁਲਿਸ ਦੇ ਵੱਲੋਂ ਨਜਾਇਜ਼ ਚਲਾਨ ਕੀਤੇ ਜਾ ਰਹੇ ਹਨ, ਜਿਵੇਂ ਕਿ ਰਾਹ ਚੱਲਦਿਆਂ ਗੱਡੀਆਂ ਦੇ ਹੀ ਚਲਾਨ ਕਰ ਦਿੱਤੇ ਜਾਂਦੇ ਹਨ। ਦੱਸਿਆ ਜਾਂਦਾ ਹੈ ਕਿ ਭਿੱਖੀਵਿੰਡ ਦੇ ਵਿੱਚ ਟ੍ਰੈਫਿਕ ਦਾ ਬਹੁਤ ਹੀ ਬੁਰਾ ਹਾਲ ਹੋ ਚੁੱਕਾ ਹੈ, ਜੋ ਕਿ ਪੁਲਿਸ ਦੇ ਕੋਲੋਂ ਕੰਟਰੋਲ ਤਾਂ ਨਹੀਂ ਹੋ ਰਿਹਾ, ਪਰ ਲੋਕਾਂ ਦੇ ਨਜਾਇਜ਼ ਚਲਾਨ ਕੀਤੇ ਜਾ ਰਹੇ ਹਨ। ਇਹ ਕਹਿਣਾ ਹੈ ਆਮ ਜਨਤਾ ਦਾ।
ਆਪਣੀ ਗੱਡੀ ਲੈ ਕੇ ਤਰਨਤਾਰਨ ਤੋਂ ਆ ਰਿਹਾ ਸੀਗਾ ਤੇ ਜਦੋਂ ਮੈਂ ਗਿਆ ਵਾਂ, ਦੁਕਾਨ ਤੇ ਪਹੁੰਚਿਆ ਵਾਂ, ਮੈਂ ਕਦੇ ਵੀ ਰਸਤੇ 'ਚ ਗੱਡੀ ਖਿਲਾਰੀ ਨਹੀਂ ਹੈ, ਨਾ ਮੈਂ ਗੱਡੀ ਕਦੇ ਖਿਲਾਰੀ ਆ। ਪਰ ਜਦੋਂ ਮੈਂ ਦੁਕਾਨ ਤੱਕ ਪਹੁੰਚਿਆ ਤੇ ਮੈਨੂੰ ਦੁਕਾਨ ਤੱਕ ਜਾਂਦੇ ਜਾਂਦੇ ਮੈਸੇਜ ਆ ਗਿਆ ਵੀ ਤੁਹਾਡਾ ਨੋ ਪਾਰਕਿੰਗ ਦਾ ਚਲਾਨ 500 ਰੁਪਏ ਦਾ ਕੱਟ ਦਿੱਤਾ ਗਿਆ। ਉਹਦੇ ਬਾਬਤ ਮੈਂ ਪੁੱਛਣ ਆਇਆ ਮੁੰਸ਼ੀ ਸਾਹਿਬ ਨੂੰ ਕਿ ਮੇਰਾ ਇਹ ਕਿਸ ਬੰਦੇ ਨੇ ਚਲਾਨ ਕੱਟਿਆ। ਪਰ ਜਦ ਸਰ ਮੈਂ ਖਲੋਤਾ ਹੀ ਨਹੀਂ ਕਿਤੇ ਰਸਤੇ ਦੇ ਵਿੱਚ ਕੋਈ ਮੇਰਾ, ਮਤਲਬ ਮੈਂ ਕਿਤੇ ਵੀ ਖਲੋਤਾ ਨਹੀਂਗਾ ਨੋ ਪਾਰਕਿੰਗ ਦਾ। ਮੈਂ ਕਹਿੰਦਾ ਵੀ ਜੇ
ਨੋ ਪਾਰਕਿੰਗ ਦੇ ਚਲਾਨ ਵਾਸਤੇ ਰੂਲ ਮੁਤਾਬਕ ਤਿੰਨ ਫੋਟੋ ਖਿੱਚਣੀ ਚਾਹੀਦੀ।
ਤਿੰਨ ਫੋਟੋਆਂ ਖਿੱਚਣੀ ਚਾਹੀਦੀ।
ਡਰਾਈਵਰ ਸਾਈਡ ਦੇ ਪਿੱਛੋਂ।
ਪਿੱਛੋਂ ਸਰ।
ਤੁਹਾਡੀ ਕੋਈ ਫੋਟੋ ਲੱਗੀ ਤੁਹਾਡੇ ਚਲਾਨ ਤੇ?
ਨਹੀਂ ਕੋਈ ਸਰ, ਮੇਰੀ ਨਹੀਂ ਕੋਈ ਫੋਟੋ ਨਹੀਂ ਲੱਗੀ।
ਕੱਲ ਦੀ ਵੀ ਇੱਕ ਵੀਡੀਓ ਕਾਫੀ ਵਾਇਰਲ ਹੋਈ ਹੈ।
ਉਹ ਵੀ ਸਰ ਸਰਜੀਤ ਭੁੱਲਰ ਸਾਹਿਬ ਇੱਥੇ ਕੱਲ ਅਸੀਂ ਮੈਂ ਵੇਖੀ ਉਹਨਾਂ ਦੀ ਵੀਡੀਓ। ਉਹ ਵੀ ਵਿਚਾਰੇ ਕਿਤੇ ਆਪਣੇ ਆ ਰਹੇ ਸੀਗੇ ਰਸਤੇ 'ਚ ਫੈਨਸ ਨੂੰ ਮਿਲਣ ਵਾਸਤੇ, ਇਹਨਾਂ ਨੇ ਖਿਲਾਰ ਲਿਆ ਤੇ ਇਹਨਾਂ ਨੇ ਫੜ ਕੇ ਤੇ ਇਹਨਾਂ ਦੇ ਮੁਲਾਜ਼ਮ ਨੇ ਜਿਹੜਾ ਉਹਨਾਂ ਦਾ ਫੋਨ ਤੇ ਫੋਟੋ ਖਿੱਚ ਲਈ, ਜਦ ਕਿ ਫੋਨ ਤੇ ਫੋਟੋ ਖਿੱਚਣ ਦਾ ਸਰ ਕੋਈ ਅਧਿਕਾਰ ਨਹੀਂ। ਸਰਕਾਰ ਨੇ ਕਿਹਨੂੰ ਦਿੱਤਾ ਅਧਿਕਾਰ? ਮੈਨੂੰ ਐਦਾਂ ਮਹਿਸੂਸ ਹੋ ਰਿਹਾ ਕਿ ਜਿਸ ਤਰ੍ਹਾਂ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ ਪਈਆਂ ਤੇ ਸਰਕਾਰ ਚਾਹੁੰਦੀ ਹੈ ਵੀ ਜੋ ਵੀ ਆਮ ਨਾਗਰਿਕ ਹੈ ਉਹਨੂੰ ਛਿਲਿਆ ਜਾਵੇ, ਉਹਦੇ ਕੋਲ ਪੈਸੇ ਲਏ ਜਾਣ।
ਵੈਸੇ ਇੱਕ ਗੱਲ ਕੀਤੀ ਜਾਵੇ, ਜੇ ਭਿੱਖੀਵਿੰਡ ਸ਼ਹਿਰ ਦੇ ਵਿੱਚ ਸਰਵਿਸ ਰੋਡ ਆ, ਇੱਥੇ ਨੋ ਪਾਰਕਿੰਗ ਦਾ ਚਲਾਨ ਕੱਟਿਆ ਜਾ ਸਕਦਾ?
ਨਹੀਂ, ਬਿਲਕੁਲ ਨਹੀਂ ਸਰ, ਕੋਈ ਨੋ ਪਾਰਕਿੰਗ ਨਹੀਂ, ਨਾ ਸਰ ਇੱਥੇ ਕੋਈ ਰੈੱਡ ਲਾਈਟ ਹੈਗੀ ਆ, ਨਾ ਕੋਈ ਲਾਈਟਾਂ ਹੈਗੀਆਂ ਵਾ, ਜਾਂ ਤਾਂ ਕੋਈ ਇੰਸਟਰਕਸ਼ਨਾਂ ਦਿੱਤੀਆਂ ਹੋਣ ਸਰਕਾਰ ਨੇ ਵੀ ਇੱਥੇ ਰੈੱਡ ਲਾਈਟ ਹੈ, ਨੋ ਪਾਰਕਿੰਗ ਦਾ ਲੱਗਾ ਹੋਇਆ ਵਾ। ਸਰਵਿਸ ਰੋਡ ਹੈ ਸਰ, ਕਿਤੇ ਵੀ ਜਾ ਕੇ ਗੱਡੀ ਖਿਲਾਰੀ ਜਾ ਸਕਦੀ ਹੈ, ਪਰ ਇਹ ਸਰ ਤੁਰੀ ਤੁਰੀ ਜਾਂਦੀ ਹੈ, ਗੱਡੀਆਂ ਦੇ ਵੀ ਚਲਾਨ ਕੱਟੇ ਜਾ ਰਹੇ।